ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਤੁਹਾਡੇ ਲਈ ਪੰਜ ਖੇਤੀਬਾੜੀ ਸਾਧਨ ਵਿਕਾਊ ਲੈ ਕੇ ਆਏ ਆ। ਪਹਿਲਾਂ ਗੱਲ ਕਰੀਏ, ਗਿਆਰਾਂ ਹਲ ਨੇ, ਬਹੁਤ ਚੰਗੇ ਹਲ ਨੇ, ਨਵਿਆਂ ਸਕਦੇ ਹੋ, ਕੋਈ ਹਲ ਫਾਲਾ ਵਿੰਗਾ ਨਹੀਂ, ਕਿਸੇ ਪਾਸੋਂ ਲੱਗੇ ਨਹੀਂ ਹੋਏ ਹਲ, ਫਾਲੇ ਬਿਲਕੁਲ ਨਵੇਂ ਨੇ, ਪੂਰਾ ਹੈਵੀ ਲੋਹਾ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਵਾਹਣ ਦੇ ਵਿੱਚ ਪੂਰਾ ਸੁੱਧ ਲੱਗਦੇ ਨੇ, ਕੋਈ ਪਾਸਾ ਨਹੀਂ ਚੱਕਦੇ, ਬਿਲਕੁਲ ਨਵੇਂ ਹਲ ਨੇ, ਹੈਵੀ ਹਲ ਨੇ। ਜੇ ਆਪਾਂ ਇਹਨਾਂ ਦੀ ਜਾਣਕਾਰੀ ਦੱਸੀਏ ਤਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਸੱਤਰ ਅੱਠ ਬਹੱਤਰ ਬਾਰਾਂ ਅੱਠ ਤਰੇਹਠ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਹਲਾਂ ਦੀ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਰੇਟ ਬਾਰੇ, ਹਲਾਂ ਦੇ ਬਣਤਰ ਬਾਰੇ ਜੋ ਵੀ ਜਾਣਕਾਰੀ ਆ, ਵੀਰ ਤੁਹਾਨੂੰ ਫੋਨ ਤੇ ਹੀ ਦੱਸਣਗੇ। ਤੁਸੀਂ ਵੀਰ ਨੂੰ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੁਬਾਰਾ ਵੀਰ ਨੂੰ ਫੋਨ ਕਰਕੇ ਤੁਸੀਂ ਹਲਾਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ, ਸਵਰਾਜ ਅੱਠ ਸੌ ਪਚਵੰਜਾ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ ਵੀਰੋ, ਇਹ ਬਹੁਤ ਘੱਟ ਚੱਲਿਆ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਬੈਕ ਸਾਈਡ ਤੋਂ ਤੁਸੀਂ ਹਿੱਸੇ ਦੀ ਵੀਡੀਓ ਮਰਗਿਆਟਾਂ ਦੀ, ਰਿਮਾਂ ਦੀ ਦੇਖ ਸਕਦੇ ਹੋ। ਬਹੁਤ ਚੰਗੀ ਹਾਲਤ ਦਾ, ਬਾਡੀ ਲਾਈਨ ਦਾ, ਮਰਗਿਆਟਾਂ ਦਾ, ਲਿੰਕਾਂ ਦਾ ਬਹੁਤ ਚੰਗਾ ਟਰੈਕਟਰ ਆ। ਪੂਰਾ ਸਫਾਈ ਨਾਲ ਚੱਲਿਆ ਟਰੈਕਟਰ ਦੇਖ ਸਕਦੇ ਹੋ। ਸਾਰਾ ਰੰਗ ਪੇਂਟ ਦਾ ਓਰੀਜਨਲ ਆ ਵੀਰੋ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਪਚਾਸੀ ਪੈਸੇ ਨਾਲ ਦੇ ਟਾਇਰ ਨੇ ਟਰੈਕਟਰ ਦੇ, ਸੋਲਾਂ ਨੌ ਅਠਾਈ ਦੇ ਟਾਇਰ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਰਿਮਾਂ ਤੇ ਰੰਗ, ਇੰਜਨ ਤੇ ਬਾਡੀ ਲਾਈਨ ਦਾ ਰੰਗ ਪੂਰਾ ਸਾਫ਼ ਓਰੀਜਨਲ ਰੰਗ ਪਿਆ ਵੀਰੋ, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਗੱਲ ਕਰੀਏ, ਦੁਬਾਰਾ ਫੇਰ ਦੱਸ ਦਿੰਦੇ ਹਾਂ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ ਇਹ। ਜੇ ਆਪਾਂ ਹੁਣ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਛੇ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਇੰਜਣ ਗੇਅਰ ਦਾ, ਬੈਕ ਹਿੱਸੇ ਦਾ ਬਿਲਕੁਲ ਨਵਿਆਂ ਵਰਗਾ ਟਰੈਕਟਰ ਆ ਵੀਰੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠੱਤਰ ਅੱਠ ਸਤਾਸੀ ਉਣਹੱਤਰ ਚਾਰ ਨੱਬੇ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ। ਬਹੁਤ ਚੰਗਾ ਟਰੈਕਟਰ ਆ, ਘਰੇਲੂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਅੱਗੇ ਗੱਲ ਕਰੀਏ, ਉਣਾਹਠ ਗਿਆਰਾਂ, ਐਚ ਐਮ ਟੀ ਉਣਾਹਠ ਗਿਆਰਾਂ, ਬਹੁਤ ਸੋਹਣਾ ਸਾਫ ਸਾਂਭਿਆ ਹੋਇਆ ਟਰੈਕਟਰ ਆ ਵੀਰੋ। ਜੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਅਠਾਸੀ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਨਵੇਂ ਟਾਇਰ ਨੇ, ਬਿਲਕੁਲ ਕੰਪਨੀ ਦੇ ਟਾਇਰ ਨੇ।
ਰੰਗ ਪੇਂਟ ਦਾ ਜਮਾਂ ਓਰੀਜਨਲ ਆ, ਦੁਬਾਰਾ ਨਹੀਂ ਹੋਇਆ। ਮਗਰਲੇ ਹਿੱਸੇ ਦਾ ਇੰਜਣ ਗੇਅਰ ਦਾ ਓਕੇ ਆ ਟਰੈਕਟਰ ਜਮਾਂ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਹੁਣ ਇਸ ਦੀ ਡਿਮਾਂਡ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਸੱਤ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਤੇ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਅੱਗੇ ਗੱਲ ਕਰੀਏ, ਤਾਰਾ ਸਿੰਘ ਬਿਲਗੇ ਦਾ ਬਣਿਆ ਹੋਇਆ ਓਰੀਜਨਲ ਟਰਾਲਾ ਵੀਰੋ, ਨਾਲ ਦਾ ਰੰਗ ਪੇਂਟ ਆ ਟਰਾਲੇ ਦੇ ਜਦੋਂ ਦਾ ਬਣਿਆ, ਟਾਟਾ ਦਾ ਲੋਹਾ ਲੱਗਿਆ ਸਾਰਾ, ਪੂਰਾ ਹੈਵੀ ਲੋਹੇ ਦਾ ਬਣਿਆ ਹੋਇਆ ਟਰਾਲਾ ਵੀਰੋ, ਬਗੈਰ ਜਿੱਕ ਤੋਂ ਟਰਾਲਾ ਇਹ। ਜੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਸਤਾਰਾਂ ਮਾਡਲ ਟਰਾਲਾ, ਦਸ ਨਟੀ ਹੱਬ ਲੱਗੀ ਹੋਈ ਆ, ਰੇਲ ਦਾ ਹਿੱਸਾ ਲੱਗਿਆ ਹੋਇਆ, ਵੀਹ ਫੁੱਟ ਲੰਬਾਈ ਤੇ ਸੱਤ ਫੁੱਟ ਚੌੜਾਈ ਆ ਵੀਰੋ ਇਸ ਟਰਾਲੇ ਦੀ। ਫਰਸ਼ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਆ, ਕਿਸੇ ਪਾਸੋਂ ਗਲੀ ਨਹੀਂ ਹੋਈ, ਥੱਲਿਓਂ ਪੂਰਾ ਮਜ਼ਬੂਤ ਹਿੱਸਾ ਲੱਗਿਆ ਹੋਇਆ, ਟਾਇਰਾਂ ਦਾ ਬਿਲਕੁਲ ਨਵਿਆਂ ਵਰਗਾ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ ਵੀਰੋ, ਵੀਰ ਨੂੰ ਫੋਨ ਤੇ ਤੁਸੀਂ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ ਪੰਜ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ, ਨਿਊ ਹਾਲੈਂਡ ਛੱਤੀ ਤੀਹ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਪੂਰਾ ਓਰੀਜਨਲ ਟਰੈਕਟਰ ਆ ਵੀਰੋ, ਕਿਸੇ ਪਾਸੋਂ ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ, ਦੁਬਾਰਾ ਰੰਗ ਪੇਂਟ ਨਹੀਂ ਹੋਇਆ, ਪੂਰਾ ਰੀਝ ਨਾਲ ਸ਼ੌਂਕ ਨਾਲ ਰੱਖਿਆ ਗਿਆ ਵੀਰ ਦਾ ਟਰੈਕਟਰ ਆ। ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ ਵੀਰੋ ਇਹ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ, ਨਵੇਂ ਟਾਇਰ ਨੇ ਟਰੈਕਟਰ ਦੇ, ਥੋੜ੍ਹੇ ਬਹੁਤ ਹੀ ਘਸੇ ਨੇ ਟਾਇਰ, ਨਵਿਆਂ ਵਰਗੇ ਨੇ। ਹਾਲਤ ਤੁਹਾਡੇ ਸਾਹਮਣੇ ਆ, ਬਹੁਤ ਚੰਗਾ ਟਰੈਕਟਰ ਆ ਵੀਰੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਇੰਜਣ ਗੇਅਰ ਦਾ, ਬੈਕ ਹਿੱਸੇ ਦਾ ਪੂਰਾ ਵਧੀਆ ਸਾਫ਼ ਆ ਚਲਾਈ ਦਾ ਟਰੈਕਟਰ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ, ਕੋਈ ਪੱਕਾ ਰੇਟ ਨਹੀਂ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਵੀਰ ਨੂੰ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਰਹਿ ਗਈ ਹੋਵੇ ਵੀਰੋ, ਫੋਨ ਤੇ ਤੁਸੀਂ ਵੀਰ ਨੂੰ ਫੋਨ ਕਰਕੇ ਪ੍ਰਾਪਤ ਕਰ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ, ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸਾਧਨ ਲੈ ਕੇ ਆਉਂਦੇ ਰਹਾਂਗੇ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਵੀਆਂ ਵੀਡੀਓ ਜੋ ਤੁਹਾਡੇ ਤੱਕ ਜਲਦ ਪਹੁੰਚ ਸਕਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।